ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਅਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ। ਸਿੱਖ ਸੰਗਤਾਂ ਦੀ ਆਵਾਜਾਈ ਚੱਲ ਰਹੀ ਹੈ। ਸ਼ਾਹਜਹਾਨ ਬਾਦਸ਼ਾਹ ਦਿੱਲੀ ਤੋਂ ਲਾਹੌਰ ਨੂੰ ਜਾਂਦਾ ਹੋਇਆ ਜਲੰਧਰ ਆ ਠਹਿਰਿਆ ਤੇ ਜਲੰਧਰ ਦੇ ਸੂਬੇ ਅਬਦੁਲ ਖਾਨ ਦੇ ਪੁੱਤਰ ਵਲੀ ਖਾਂ ਇਹ ਚੰਗਾ ਸਮਾਂ ਵੇਖ ਕੇ ਬਾਦਸ਼ਾਹ ਅੱਗੇ ਹਾਜ਼ਰ ਹੋ ਕੇ ਦੱਸਦਾ ਹੈ, ਆਂਦਾ ਬਾਦਸ਼ਾਹ ਸਲਾਮਤ, ਹਿੰਦੂਆਂ ਦੇ ਪੀਰ ਨੇ ਰੋਹਿਲੇ ਨਗਰ ਪਾਸ ਬਿਆਸਾ ਦੇ ਕੰਢੇ ਡੇਰਾ ਕਰਕੇ ਘੇਰੜ ਖੱਤਰੀ ਦੀ ਜ਼ਮੀਨ ਉੱਤੇ ਆਪਣਾ ਨਗਰ ਬੰਨ੍ਹਣਾ ਆਰੰਭ ਕਰ ਦਿੱਤਾ ਸੀ। ਜਦੋਂ ਘੇਰੜ ਨੇ ਇਸ ਗੱਲ ਤੋਂ ਮਨ੍ਹਾ ਕੀਤਾ ਤਾਂ ਪੀਰਾਂ ਦੇ ਪੀਰ ਸਿੱਖਾਂ ਨੇ ਘੇਰੜ ਨੂੰ ਮਾਰ ਕੇ ਦਰਿਆ ਵਿੱਚ ਰੋੜ੍ਹ ਦਿੱਤਾ। ਸਿੱਖਾਂ ਦੇ ਪੀਰ ਨੇ ਅਤੇ ਸਿੱਖਾਂ ਨੇ ਘੇਰੜ ਨੂੰ ਮਾਰ ਕੇ ਦਰਿਆ ਵਿੱਚ ਰੋੜ੍ਹ ਦਿੱਤਾ। ਜਦੋਂ ਘੇਰੜ ਨੇ ਮੇਰੇ ਬਾਪ ਪਾਸ ਆਣ ਕੇ ਫਰਿਆਦ ਕੀਤੀ, ਮੇਰੇ ਬਾਪ ਨੇ ਸਮਝਾਉਣ ਵਾਸਤੇ ਆਪਣੇ ਆਦਮੀ ਭੇਜੇ, ਪਰ ਗੁਰੂ ਦੇ ਸਿੱਖਾਂ ਨੇ ਉਹਨਾਂ ਨੂੰ ਵੀ ਮਾਰ ਕੁੱਟ ਕੇ ਭਜਾ ਦਿੱਤਾ। ਫਿਰ ਮੇਰਾ ਬਾਪ ਆਪ ਸੱਤ ਹਜ਼ਾਰ ਫੌਜ ਲੈ ਕੇ ਗਿਆ। ਗੁਰੂ ਨੇ ਅੱਗੋਂ ਡਟ ਕੇ ਉਸ ਨਾਲ ਯੁੱਧ ਕੀਤਾ। ਮੇਰੇ ਬਾਪ, ਮੇਰੇ ਭਾਈ ਅਤੇ ਬਹੁਤ ਸਾਰੀ ਸੈਨਾ ਨੂੰ ਮਾਰ ਦਿੱਤਾ। ਇਸ ਤਰ੍ਹਾਂ ਨਿਡਰ ਹੋ ਕੇ ਜ਼ੁਲਮ ਕਰਦਾ ਫਿਰਦਾ। ਇਹ ਵਾਰਤਾ ਸੁਣ ਕੇ ਬਾਦਸ਼ਾਹ ਨੇ ਬੜੇ ਗੁੱਸੇ ਨਾਲ ਆਖਿਆ, ਅੱਗੇ ਬਾਜ ਦੇ ਝਗੜੇ ਵਿੱਚ ਗੁਰੂ ਨੇ ਸਾਡੀ ਬਹੁਤ ਸਾਰੀ ਫੌਜ ਮਾਰ ਦਿੱਤੀ ਸੀ, ਹੁਣ ਸੱਤ ਹਜ਼ਾਰ ਜਵਾਨ ਇੱਥੇ ਮਾਰ ਦਿੱਤੇ ਸਨ। ਇਸ ਤਰ੍ਹਾਂ ਦਾ ਇਹ ਕਿਸੇ ਦਿਨ ਨੂੰ ਦੇਸ਼ ਨੂੰ ਦੱਬ ਲਵੇਗਾ। ਜਾਓ, ਹੁਣੇ ਹੀ ਵੀਹ ਹਜ਼ਾਰ ਸੂਰਮਾ ਲੈ ਕੇ ਜਾਓ, ਉਹਨੂੰ ਫੜ ਕੇ ਲਿਆਓ। ਇੰਨੇ ਨੂੰ ਵਜ਼ੀਰ ਖਾਂ ਪਹੁੰਚ ਗਿਆ। ਉਹਨੇ ਬਾਦਸ਼ਾਹ ਦਾ ਹੁਕਮ ਸੁਣ ਕੇ ਅਰਜ਼ ਕੀਤੀ, ਬਾਦਸ਼ਾਹ ਸਲਾਮਤ, ਅਸਲ ਗੱਲ ਤਾਂ ਇਹ ਹੈ ਕਿ ਗੁਰੂ ਜੀ ਬਰਸਾਤ ਦਾ ਮੌਸਮ ਕੱਟਣ ਵਾਸਤੇ ਫਿਰਦੇ ਫਿਰਦੇ ਦਰਿਆ ਦੇ ਕਿਨਾਰੇ ਇੱਕ ਉੱਚਾ ਟਿੱਬਾ ਵੇਖ ਕੇ ਠਹਿਰ ਗਏ ਸਨ। ਇੱਥੇ ਕੁਝ ਦਿਨਾਂ ਤੋਂ ਡੇਰਾ ਕਰਕੇ ਠਹਿਰੇ ਹੋਏ ਸਨ ਕਿ ਰੋਹੇਲੇ ਪਿੰਡ ਦੇ ਮੁਸਲਮਾਨਾਂ ਨੇ ਆਪ ਜੀ ਨੂੰ ਬੇਨਤੀ ਕੀਤੀ ਵੀ ਇਸ ਪਿੰਡ ਵਿੱਚ ਹਿੰਦੂਆਂ ਦਾ ਜ਼ੋਰ ਹੈ, ਉਹ ਸਾਨੂੰ ਮਸਜਿਦ ਨਹੀਂ ਬਣਾਉਣ ਦਿੰਦੇ, ਸਾਨੂੰ ਨਮਾਜ਼ ਪੜ੍ਹਨ ਵਾਸਤੇ ਮਸਜਿਦ ਤੋਂ ਬਿਨਾਂ ਬਹੁਤ ਕਸ਼ਟ ਹੁੰਦਾ। ਗੁਰੂ ਜੀ ਸਭ ਹਿੰਦੂ ਮੁਸਲਮਾਨਾਂ ਦੇ ਸਾਂਝੇ ਪੀਰ ਨੇ ਅਤੇ ਸਭ ਉੱਤੇ ਪਰਉਪਕਾਰ ਕਰਨ ਵਾਲੇ ਨੇ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਨੇ ਰੋਹੇਲੇ ਪਿੰਡ ਵਿੱਚ ਇੱਕ ਮਸਜਿਦ ਬਣਵਾ ਦਿੱਤੀ, ਜਿਹਦੇ ਬਣਨ ਕਰਕੇ ਨਗਰ ਦਾ ਚੌਧਰੀ ਘੇਰੜ ਗੁਰੂ ਜੀ ਨੂੰ ਆਣ ਕੇ ਬਹੁਤ ਬੁਰਾ ਭਲਾ ਕਹਿਣ ਲੱਗਾ। ਆਪਣੇ ਗੁਰੂ ਦੀ ਨਿਰਾਦਰੀ ਸੁਣ ਕੇ ਸਿੱਖਾਂ ਨੇ ਘੇਰੜ ਨੂੰ ਬਹੁਤ ਸਮਝਾਇਆ, ਪਰ ਉਹ ਸਗੋਂ ਹੋਰ ਬਹੁਤ ਨਿਰਾਦਰੀ ਦੇ ਬੋਲ ਬੋਲਣ ਲੱਗਾ, ਤਾਂ ਸਿੱਖਾਂ ਨੇ ਉਹਨੂੰ ਮਾਰਿਆ ਤੇ ਇਸ ਮਾਰ ਨਾਲ ਹੀ ਉਹ ਮਰ ਗਿਆ। ਘੇਰੜ ਦਾ ਪੁੱਤਰ ਅਬਦੁਲ ਖਾਂ ਘੇਰੜ ਦਾ ਪੁੱਤਰ ਅਬਦੁਲ ਖਾਂ ਪਾਸ ਫਰਿਆਦੀ ਹੋਇਆ। ਉੱਥੇ ਚੰਦੂ ਦਾ ਪੁੱਤਰ ਵੀ ਆਪਣੇ ਪਿਤਾ ਦੀ ਮੌਤ ਦਾ ਗੁਰੂ ਤੋਂ ਬਦਲਾ ਲੈਣ ਵਾਸਤੇ ਆਇਆ ਹੋਇਆ ਸੀ। ਘੇਰੜ ਦੇ ਪੁੱਤਰ ਨਾਲ ਮਿਲ ਕੇ ਉਹਨੇ ਵੀ ਸੂਬੇ ਨੂੰ ਉਕਸਾ ਦਿੱਤਾ ਤੇ ਇਹਨਾਂ ਦੇ ਉਕਸਾਉਣ ਕਰਕੇ ਸੂਬਾ ਬਿਨਾਂ ਸੋਚੇ ਸਮਝੇ ਫੌਜ ਲੈ ਕੇ ਗੁਰੂ ਜੀ ਉੱਤੇ ਜਾ ਪਿਆ। ਆਪਣੇ ਬਚਾਓ ਵਾਸਤੇ ਗੁਰੂ ਨੂੰ ਵੀ ਮੁਕਾਬਲਾ ਕਰਨਾ ਪਿਆ। ਇਸ ਝਗੜੇ ਵਿੱਚ ਸੂਬਾ ਅਤੇ ਉਹਦੇ ਸੱਤ ਹਜ਼ਾਰ ਸੈਨਾ ਤੇ ਪੁੱਤਰ ਮਾਰੇ ਗਏ। ਇਸ ਵਿੱਚ ਗੁਰੂ ਜੀ ਦਾ ਕੋਈ ਦੋਸ਼ ਨਹੀਂ। ਜੇਕਰ ਆਪ ਉੱਥੋਂ ਉਹ ਮਸਜਿਦ ਜਿਹੜੀ ਗੁਰੂ ਜੀ ਨੇ ਮੁਸਲਮਾਨਾਂ ਨੂੰ ਬਣਵਾ ਕੇ ਦਿੱਤੀ ਹੈ ਢਾਉਣੀ ਚਾਹੁੰਦੇ ਹੋ ਤਾਂ ਗੁਰੂ ਜੀ ਉੱਤੇ ਚੜ੍ਹਾਈ ਕਰਾ ਦਿਓ, ਮੈਂ ਫੌਜ ਲੈ ਕੇ ਜਾਣ ਨੂੰ ਤਿਆਰ ਹਾਂ। ਹੁਣ ਵਜ਼ੀਰ ਖਾਨ ਦੀ ਸਿਆਣੀ ਗੱਲ ਸੁਣ ਕੇ ਬਾਦਸ਼ਾਹ ਦਾ ਗੁੱਸਾ ਠੰਡਾ ਹੋ ਗਿਆ। ਉਹਨੇ ਵਲੀ ਖਾਨ ਨੂੰ ਆਖਿਆ ਕਿ ਗੁਰੂ ਨੇ ਖੁਦਾ ਦਾ ਘਰ ਮਸਜਿਦ ਬਣਵਾਈ ਸੀ, ਜਿਹਨੂੰ ਤੇਰਾ ਬਾਪ ਢਾਉਣ ਤੁਰ ਪਿਆ ਸੀ। ਗੁਰੂ ਨਾਲ ਇਹ ਤੁਹਾਡਾ ਝਗੜਾ ਵਾਧੂ ਦਾ ਸੀ, ਤੁਸਾਂ ਨਿਹਾਕੀ ਐਨੀ ਫੌਜ ਮਰਵਾ ਦਿੱਤੀ। ਇਹ ਗੱਲ ਆਖ ਕੇ ਬਾਦਸ਼ਾਹ ਨੇ ਵਲੀ ਖਾਨ ਨੂੰ ਆਪਣੀ ਕਚਹਿਰੀ ਵਿੱਚੋਂ ਬਾਹਰ ਕਢਵਾ ਦਿੱਤਾ। ਕੁਝ ਸਮਾਂ ਉਪਰੰਤ ਗੁਰੂ ਜੀ ਆਪਣੇ ਪਰਿਵਾਰ ਸਹਿਤ ਚੌਂ ਪੁੱਤਰਾਂ ਨੂੰ ਲੈ ਕੇ ਕੁਝ ਸੈਨਾ ਸਹਿਤ ਪਹਾੜਾਂ ਵੱਲ ਤੁਰ ਪਏ। ਦਿਨ ਵੇਲੇ ਗੁਰੂ ਜੀ ਪਹਾੜਾਂ ਵਿੱਚ ਸ਼ਿਕਾਰ ਖੇਡਦੇ, ਰਾਤ ਸਮੇਂ ਆਪਣੇ ਡੇਰੇ ਪਹੁੰਚ ਕੇ ਵਿਸਰਾਮ ਕਰਦੇ। ਇੱਕ ਦਿਨ ਗੁਰੂ ਜੀ ਨੇ ਸੁਣਿਆ ਵੀ ਇੱਥੇ ਬਾਬਾ ਸ਼੍ਰੀ ਚੰਦ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਰਹਿੰਦੇ ਨੇ। ਸ਼੍ਰੀ ਗੁਰੂ ਜੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਗਏ। ਗੁਰੂ ਜੀ ਨੇ ਘੋੜੇ ਤੋਂ ਉਤਰ ਕੇ ਬਾਬਾ ਜੀ ਦੇ ਮੱਥਾ ਟੇਕਿਆ ਤੇ ਫੇਰ ਹੱਥ ਜੋੜ ਕੇ ਬਾਬਾ ਜੀ ਦੇ ਸਾਹਮਣੇ ਬੈਠ ਗਏ। ਕੁਸ਼ਲ ਪ੍ਰਸੰਨਤਾ ਪੁੱਛ ਕੇ ਬਾਬਾ ਜੀ ਨੇ ਪੁੱਛਿਆ ਕਿ ਆਪ ਜੀ ਦੇ ਕਿੰਨੇ ਪੁੱਤਰ ਨੇ? ਗੁਰੂ ਜੀ ਆਂਹਦੇ ਸਾਡੇ ਚਾਰ ਪਾਸ ਤਾਂ ਚਾਰ ਹਾਜ਼ਰ ਨੇ ਅਤੇ ਪੰਜਵਾਂ ਪਰਲੋਕ ਗਮਨ ਕਰ ਗਿਆ। ਸ੍ਰੀ ਚੰਦ ਜੀ ਨੇ ਆਖਿਆ, ਇਹਨਾਂ ਵਿੱਚੋਂ ਇੱਕ ਪੁੱਤਰ ਸਾਨੂੰ ਦੇ ਦਿਓ। ਬਾਬਾ ਜੀ ਦਾ ਬਚਨ ਸੁਣ ਕੇ ਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਸ੍ਰੀ ਗੁਰਦਿੱਤਾ ਜੀ ਨੂੰ ਬਾਬਾ ਜੀ ਨੂੰ ਅਰਪਣ ਕਰ ਦਿੱਤਾ। ਬਾਬਾ ਸ਼੍ਰੀ ਚੰਦ ਜੀ ਬਹੁਤ ਪ੍ਰਸੰਨ ਹੋ ਕੇ ਆਂਹਦੇ, ਤੁਸੀਂ ਧੰਨ ਹੋ, ਜਿਨ੍ਹਾਂ ਵਿੱਚ ਇੰਨੀ ਨਿਮਰਤਾ, ਸਾਡੇ ਘਰ ਤੋਂ ਤੁਸਾਂ ਸਭ ਕੁਝ ਪਹਿਲਾਂ ਹੀ ਲੈ ਲਿਆ ਹੋਇਆ, ਹੁਣ ਸਾਡੇ ਪਾਸ ਕੇਵਲ ਇੱਕ ਉਦਾਸੀ ਦਾ ਚਿੰਨ੍ਹ ਟੋਪੀ ਰਹਿ ਗਈ, ਉਹ ਵੀ ਤੁਸਾਂ ਵਡਿਆਈ ਨਾਲ ਲੈ ਲਈ ਹੈ। ਬਾਬਾ ਸ਼੍ਰੀ ਚੰਦ ਜੀ ਆਖਦੇ ਕਿ ਪਹਿਲਾਂ ਤੋਂ ਹੀ ਸਾਡੇ ਘਰੋਂ ਸਭ ਕੁਝ ਤੁਸਾਂ ਲੈ ਲਿਆ ਹੋਇਆ, ਸਾਡੇ ਪਾਸ ਕੇਵਲ ਇੱਕ ਟੋਪੀ ਉਦਾਸੀ ਦਾ ਜਿਹੜਾ ਚਿੰਨ੍ਹ ਹੈ ਉਹ ਰਹਿ ਗਈ, ਉਹ ਵੀ ਤੁਸਾਂ ਵਡਿਆਈ ਨਾਲ ਲੈ ਲਈ ਹੈ। ਇਹ ਬਚਨ ਕਰਕੇ ਬਾਬਾ ਜੀ ਨੇ ਆਪਣੇ ਸਿਰ ਤੋਂ ਟੋਪੀ ਫੜ ਕੇ ਸ਼੍ਰੀ ਗੁਰਦਿੱਤਾ ਜੀ ਦੇ ਸਿਰ ਉੱਤੇ ਰੱਖ ਦਿੱਤੀ। ਉਸ ਦਿਨ ਤੋਂ ਸਿੱਖ ਸੰਗਤਾਂ ਨੇ ਜਾਣ ਲਿਆ ਕਿ ਸ਼੍ਰੀ ਗੁਰਦਿੱਤਾ ਜੀ ਬਾਬਾ ਸ਼੍ਰੀ ਚੰਦ ਦੇ ਹੋ ਗਏ ਨੇ, ਜਿਸ ਕਰਕੇ ਆਪ ਜੀ ਦੀ ਅੱਲ ਬਾਬਾ ਗੁਰਦਿੱਤਾ ਜੀ ਪੈ ਗਈ। ਕੁਝ ਦਿਨ ਬਾਬਾ ਜੀ ਪਾਸ ਰਹਿ ਗਏ। ਗੁਰੂ ਜੀ ਸਤਲੁਜ ਦੇ ਕਿਨਾਰੇ ਆ ਗਏ। ਸ਼੍ਰੀ ਗੁਰਦਿੱਤਾ ਜੀ ਨੂੰ ਆਪ ਜੀ ਨੇ ਆਖਿਆ ਕਿ ਤੁਸੀਂ ਇੱਥੇ ਪਹਾੜਾਂ ਵਿੱਚ ਆਪਣਾ ਇੱਕ ਨਗਰ ਬੰਨ੍ਹ ਲਓ। ਸ਼੍ਰੀ ਗੁਰਦਿੱਤਾ ਜੀ ਨੂੰ ਪਹਾੜਾਂ ਵਿੱਚ ਸਤਲੁਜ ਤੋਂ ਪਾਰ ਆਪਣਾ ਨਗਰ ਵਸਾਉਣ ਵਾਸਤੇ ਆਗਿਆ ਕਰਕੇ ਗੁਰੂ ਜੀ ਆਂਦੇ ਕਿ ਉੱਥੇ ਪਾਸ ਹੀ ਇੱਕ ਬੁੱਢਣ ਸ਼ਾਹ ਫਕੀਰ ਰਹਿੰਦਾ, ਉਹ ਬੜੇ ਚਿਰ ਤੋਂ ਉਡੀਕ ਰੱਖ ਕੇ ਤੁਹਾਡਾ ਦਰਸ਼ਨ ਕਰਨਾ ਚਾਹੁੰਦਾ। ਗੁਰੂ ਜੀ ਦਾ ਬਚਨ ਸੁਣ ਕੇ ਸ਼੍ਰੀ ਗੁਰਦਿੱਤਾ ਜੀ ਨੇ ਪੁੱਛਿਆ, ਮਹਾਰਾਜ, ਸਾਈਂ ਬੁੱਢਣ ਸ਼ਾਹ ਉੱਥੇ ਕਿਉਂ ਬੈਠਾ ਔਰ ਮੈਨੂੰ ਕਿਉਂ ਮਿਲਣਾ ਚਾਹੁੰਦਾ? ਇਹਦਾ ਕਾਰਨ ਮੈਨੂੰ ਸਮਝਾ ਦਿਓ। ਗੁਰੂ ਜੀ ਨੇ ਦੱਸਿਆ ਵੀ ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਗਏ ਸਨ, ਉਸ ਸਮੇਂ ਬੁੱਢਣ ਸ਼ਾਹ ਬੱਕਰੀਆਂ ਚਾਰਦਾ ਸੀ। ਉਹਦੀਆਂ ਬੱਕਰੀਆਂ ਦੀ ਰਾਖੀ ਇੱਕ ਸ਼ੇਰ ਕਰਦਾ ਸੀ। ਜਦੋਂ ਉਹਨੇ ਗੁਰੂ ਜੀ ਵਾਸਤੇ ਬੱਕਰੀਆਂ ਚੋ ਕੇ ਦੁੱਧ ਲਿਆਂਦਾ ਅਤੇ ਆਖਿਆ, ਸੰਤ ਜੀ, ਦੁੱਧ ਛਕ ਲਓ। ਤਾਂ ਗੁਰੂ ਜੀ ਆਂਦੇ, ਸਾਈਂ ਜੀ, ਤੁਸੀਂ ਤਪ ਤਾਪਦੇ ਹੋ, ਕੀ ਤੁਸਾਂ ਇਹਦੀ ਸਫਲਤਾ ਵੀ ਵੇਖੀ ਹੈ? ਤੁਹਾਡੇ ਮਨ ਨੂੰ ਸ਼ਾਂਤੀ ਆਈ ਹੈ ਕਿ ਨਹੀਂ? ਬੁੱਢਣ ਸ਼ਾਹ ਨੇ ਪੁੱਛਿਆ, ਸੰਤ ਜੀ, ਤੁਹਾਡਾ ਨਾਮ ਕੀ ਹੈ? ਭਾਈ ਮਰਦਾਨੇ ਨੇ ਆਖਿਆ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਜਿਹਨੂੰ ਕੁਛ ਉਪਦੇਸ਼ ਦੇਣਾ ਚਾਹਣ ਉਹਦੇ ਪਾਸ ਆਪ ਹੀ ਪਹੁੰਚ ਜਾਂਦੇ ਨੇ। ਗੁਰੂ ਜੀ ਦਾ ਨਾਮ ਸੁਣ ਕੇ ਬੁੱਢਣ ਸ਼ਾਹ ਨੇ ਆਪ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਆਖਿਆ, ਸੰਤ ਜੀ, ਤੁਸਾਂ ਮੈਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਮੈਂ ਬੜੇ ਸਮੇਂ ਤੋਂ ਤੁਹਾਡਾ ਜਸ ਸੁਣ ਕੇ ਤੁਹਾਨੂੰ ਮਿਲਣਾ ਚਾਹੁੰਦਾ ਸੀ। ਅੱਜ ਆਪ ਜੀ ਦੇ ਦਰਸ਼ਨ ਕਰਕੇ ਮੈਨੂੰ ਆਪਣੇ ਤਪ ਦਾ ਫਲ ਮਿਲ ਗਿਆ। ਸਾਈਂ ਬੁੱਢਣ ਸ਼ਾਹ ਦੀ ਇਹ ਸ਼ਰਧਾ ਤੇ ਪ੍ਰੇਮਮਈ ਬਾਣੀ ਸੁਣ ਕੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਖਦੇ, ਸਾਈਂ ਜੀ, ਆਪਣੀ ਦੇਹ ਦਾ ਹੰਕਾਰ ਤਿਆਗ ਕੇ ਇੱਕ ਮਨ ਹੋ ਕੇ ਸਤਨਾਮ ਦਾ ਸਿਮਰਨ ਕਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਮਹਾਰਾਜ ਜੀ ਆਂਦੇ, ਸਾਈਂ ਜੀ, ਇੱਕ ਮਨ ਹੋ ਕੇ ਸਤਿਨਾਮ ਦਾ ਸਿਮਰਨ ਕਰੋ, ਮਨ ਨੂੰ ਕਿਸੇ ਪਾਸੇ ਡੋਲਣ ਨਾ ਦਿਓ, ਇਹ ਹੀ ਮੁਕਤੀ ਦਾ ਸਾਧਨ ਹੈ। ਤੇ ਗੁਰੂ ਜੀ ਦੇ ਬਚਨ ਸੁਣ ਕੇ ਬੁੱਢਣ ਸ਼ਾਹ ਦੀ ਬਿਰਤੀ ਟਿਕ ਗਈ, ਸਮਾਧੀ ਲੱਗ ਗਈ। ਜਦੋਂ ਦੋ ਪਹਿਰ ਪਿੱਛੋਂ ਭਾਈ ਬਾਲੇ ਨੇ ਉਠਾਇਆ, ਬੁੱਢਣ ਸ਼ਾਹ ਨੇ ਗੁਰੂ ਜੀ ਦੇ ਚਰਨ ਫੜ ਲਏ ਅਤੇ ਬੇਨਤੀ ਕੀਤੀ, ਤੁਹਾਡੀ ਕਿਰਪਾ ਨਾਲ ਹੀ ਮੇਰਾ ਮਨ ਟਿਕ ਗਿਆ, ਹੁਣ ਮੈਂ ਤੁਹਾਡਾ ਸੰਗ ਛੱਡਣਾ ਨਹੀਂ ਚਾਹੁੰਦਾ, ਮੈਨੂੰ ਆਪਣੇ ਨਾਲ ਹੀ ਰੱਖੋ। ਸਤਿਗੁਰ ਜੀ ਆਂਦੇ, ਸਾਈਂ ਜੀ, ਅਜੇ ਤੁਹਾਡੀ ਉਮਰ ਬਹੁਤ ਹੈ, ਸਾਡਾ ਛੇਵਾਂ ਸਰੂਪ ਜਦੋਂ ਆਵੇਗਾ ਫਿਰ ਤੁਹਾਡਾ ਅੰਤ ਹੋਵੇਗਾ। ਬੁੱਢਣ ਸ਼ਾਹ ਨੇ ਹੈਰਾਨ ਹੋ ਕੇ ਪੁੱਛਿਆ, ਸੰਤ ਜੀ, ਮੈਨੂੰ ਤੁਹਾਡੇ ਛੇਵੇਂ ਸਰੂਪ ਦਾ ਪਤਾ ਕਿਵੇਂ ਲੱਗੂਗਾ? ਗੁਰੂ ਜੀ ਆਂਦੇ, ਸਾਡੇ ਛੇਵੇਂ ਜਾਮੇ ਦਾ ਇੱਕ ਪੁੱਤਰ ਜਦੋਂ ਤੁਹਾਡੇ ਪਾਸ ਆਣ ਕੇ ਦੁੱਧ ਮੰਗੇਗਾ ਤਾਂ ਤੁਸੀਂ ਸਮਝ ਲੈਣਾ ਸਾਡਾ ਛੇਵਾਂ ਸਰੂਪ ਪ੍ਰਗਟ ਹੋ ਗਿਆ। ਇਹ ਵਾਰਤਾਲਾਪ ਕਰਕੇ ਗੁਰੂ ਜੀ ਉੱਥੋਂ ਤੁਰ ਪਏ ਤੇ ਬੁੱਢਣ ਸ਼ਾਹ ਛੇਵੇਂ ਸਰੂਪ ਦੇ ਧਿਆਨ ਵਿੱਚ ਲਾ ਕੇ ਗੁਰੂ ਗੁਰੂ ਜਪਣ ਲੱਗਾ। ਇਹ ਗੱਲ ਕਰਕੇ ਗੁਰੂ ਜੀ ਨੇ ਸ੍ਰੀ ਗੁਰਦਿੱਤਾ ਜੀ ਨੂੰ ਆਖਿਆ, ਜਾਓ ਉਹਨੂੰ ਮਿਲੋ ਅਤੇ ਉੱਥੇ ਆਪਣਾ ਨਗਰ ਵਸਾਉਣਾ ਕਰੋ। ਗੁਰੂ ਜੀ ਦੀ ਇਸ ਆਗਿਆ ਅਨੁਸਾਰ ਸ੍ਰੀ ਗੁਰਦਿੱਤਾ ਜੀ ਬੁੱਢਣ ਸ਼ਾਹ ਫਕੀਰ ਪਾਸ ਗਏ। ਆਪ ਜੀ ਨੇ ਵੇਖਿਆ ਬੁੱਢਣ ਸ਼ਾਹ ਦੀਆਂ ਬੱਕਰੀਆਂ ਇੱਕ ਸ਼ੇਰ ਚਾਰ ਰਿਹਾ ਅਤੇ ਬੁੱਢਣ ਸ਼ਾਹ ਆਪ ਸਤਨਾਮ ਦੇ ਜਾਪ ਵਿੱਚ ਟਿਕਿਆ ਬੈਠਾ। ਸ੍ਰੀ ਗੁਰਦਿੱਤਾ ਜੀ ਨੇ ਆਵਾਜ਼ ਦੇ ਕੇ ਆਖਿਆ, ਸਾਈਂ ਜੀ, ਉੱਠ ਕੇ ਸਾਡਾ ਦੁੱਧ ਦਿਓ, ਮੈਂ ਗੁਰੂ ਜੀ ਦਾ ਪੁੱਤਰ ਹਾਂ, ਮੈਨੂੰ ਬਹੁਤ ਭੁੱਖ ਲੱਗੀ ਹੈ। ਇਹ ਗੱਲ ਸੁਣ ਕੇ ਬੁੱਢਣ ਸ਼ਾਹ ਨੇ ਉੱਠ ਕੇ ਦੋਵੇਂ ਹੱਥ ਜੋੜ ਕੇ ਸਾਹਿਬਜ਼ਾਦੇ ਦੇ ਘੋੜੇ ਦੀ ਰਕਾਬ ਫੜ ਕੇ ਹੇਠਾਂ ਉਤਾਰਿਆ।
ਅਤੇ ਆਪਣੇ ਪਾਸ ਬਿਠਾ ਕੇ ਸਤਿਕਾਰ ਨਾਲ ਦੁੱਧ ਦਾ ਕਟੋਰਾ ਭਰ ਕੇ ਦਿੱਤਾ। ਬੇਨਤੀ ਕੀਤੀ ਕਿ ਮੈਂ ਆਪ ਜੀ ਦੇ ਪਹਿਲੇ ਸਰੂਪ ਦੇ ਦਰਸ਼ਨ ਕਰਨਾ ਚਾਹੁੰਦਾ। ਤਦ ਸ੍ਰੀ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਜੀ ਦਾ ਸਰੂਪ ਧਾਰਨ ਕਰਕੇ ਬੁੱਢਣ ਸ਼ਾਹ ਨੂੰ ਦਰਸ਼ਨ ਦਿੱਤੇ, ਜਿਹਨੂੰ ਵੇਖ ਕੇ ਬੁੱਢਣ ਸ਼ਾਹ ਬਹੁਤ ਪ੍ਰਸੰਨ ਹੋਇਆ। ਫਿਰ ਸ੍ਰੀ ਗੁਰਦਿੱਤਾ ਜੀ ਆਖਿਆ ਵੀ ਅਸੀਂ ਇੱਥੇ ਇੱਕ ਆਪਣਾ ਨਗਰ ਵਸਾਉਣਾ ਚਾਹੁੰਦੇ ਹਾਂ, ਆਪ ਕਿਰਪਾ ਕਰਕੇ ਸਾਨੂੰ ਜਗ੍ਹਾ ਦੱਸੋ ਜੋ ਨਗਰ ਵਾਸਤੇ ਚੰਗੀ ਹੋਵੇ। ਤਦ ਬੁੱਢਣ ਸ਼ਾਹ ਨੇ ਆਖਿਆ ਕਿ ਇਸ ਪਹਾੜ ਦੇ ਹੇਠਾਂ ਆਪ ਨਗਰ ਵਸਾ ਲਓ, ਇਹੀ ਜਗ੍ਹਾ ਨਗਰ ਵਾਸਤੇ ਬੜੀ ਚੰਗੀ ਹੈ। ਪੀਰ ਜੀ ਦੇ ਬਚਨ ਸੁਣ ਕੇ ਸ੍ਰੀ ਗੁਰਦਿੱਤਾ ਜੀ ਨੇ ਪਹਾੜ ਦੇ ਹੇਠਾਂ ਆਣ ਕੇ ਇੱਕ ਖੁੱਲ੍ਹੀ ਥਾਂ ਵੇਖ ਕੇ ਪਿੰਡ ਦੀ ਨੀਂਹ ਰੱਖ ਦਿੱਤੀ। ਬਹੁਤ ਸਾਰੇ ਕਾਰੀਗਰ ਮਜ਼ਦੂਰ ਲਗਾ ਕੇ ਕੰਮ ਆਰੰਭ ਕਰ ਦਿੱਤਾ। ਜਿਉਂ-ਜਿਉਂ ਮਕਾਨ ਬਣਦੇ ਗਏ, ਤਿਉਂ-ਤਿਉਂ ਲੋਕਾਂ ਨੂੰ ਉੱਥੇ ਵਸਾਉਂਦੇ ਅਤੇ ਰੌਣਕ ਵਧਾਉਂਦੇ ਗਏ। ਸ੍ਰੀ ਗੁਰਦਿੱਤਾ ਜੀ ਨੇ ਉੱਥੇ ਆਪਣੀ ਪਤਨੀ ਸ੍ਰੀ ਨੱਤੀ ਅਤੇ ਸੁਪੁੱਤਰ ਧੀਰਮਲ ਸਹਿਤ ਸੁੰਦਰ ਮਕਾਨ ਬਣਵਾ ਕੇ ਨਿਵਾਸ ਕਰ ਲਿਆ ਤੇ ਨਗਰ ਦਾ ਨਾਮ ਬਾਬਾ ਜੀ ਨੇ ਕੀਰਤਪੁਰ ਰੱਖਿਆ। ਹੁਣ ਬਾਬਾ ਜੀ ਨੂੰ ਉਹਦੇ ਪਰਿਵਾਰ ਸਹਿਤ ਬੁੱਢਣ ਸ਼ਾਹ ਵੱਲ ਭੇਜ ਕੇ ਅਤੇ ਆਪਣੇ ਨਗਰ ਵਸਾਉਣ ਦੀ ਆਗਿਆ ਕਰਕੇ ਆਪ ਗੁਰੂ ਜੀ ਸ੍ਰੀ ਅਕਾਲ ਤਖਤ ਦੇ ਰੋਜ਼ ਦੀਵਾਨ ਲਗਾ ਕੇ ਬਾਹਰੋਂ ਆਈਆਂ ਸੰਗਤਾਂ ਨੂੰ ਆਪਣੇ ਦਰਸ਼ਨ ਉਪਦੇਸ਼ ਨਾਲ ਨਿਹਾਲ ਕਰਦੇ, ਆਪਣੇ ਯੋਧਿਆਂ ਨਾਲ ਜੰਗਲ ਵਿੱਚ ਜਾ ਕੇ ਸ਼ਿਕਾਰ ਖੇਡਦੇ ਅਤੇ ਯੁੱਧ ਵਿੱਦਿਆ ਦਾ ਅਭਿਆਸ ਕਰਦੇ ਰਹਿੰਦੇ।